ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨ ਹੋਈ। ਤੂੰ ਕਰਤਾ ਕਰਣਾ ਮੈਂ ਨਾਹੀ, ਜਾ ਹਉ ਕਰੀ ਨ ਹੋਈ। ਦੁੱਖ ਵਿਛੋੜਾ ਇਕ ਦੁੱਖ ਭੂਖ, ਇਕ ਦੁੱਖ ਸਕਤ ਵਾਰ ਜਮਦੂਤ। ਇਕ ਦੁੱਖ ਰੋਗ ਲੱਗੈ ਤਨ ਧਾਏ, ਵੈਦ ਨਾ ਭੋਲੈ ਦਾਰੂ ਲਾਏ। ਸੰਸਾਰ ਦੁੱਖਾਂ ਦਾ ਘਰ ਹੈ। ਮਹਾਤਮਾ ਬੁੱਧ ਜੀ ਦਾ ਵੀ ਇਹੀ ਕਥਨ ਹੈ ਕਿ ਵੀ ਸੰਸਾਰ ਦੁੱਖਾਂ ਦਾ ਘਰ ਹੈ। ਸੰਸਾਰ ਚ ਆਉਣਾ ਹੀ ਦੁੱਖ ਹੈ, ਕਿਉਂਕਿ ਪਾਪ ਕਰਕੇ ਮਨੁੱਖ ਸੰਸਾਰ ਚ ਆਉਂਦਾ। ਨਹੀਂ ਪਾਪ ਕੀਤੇ ਤਾਂ ਫਿਰ ਦੇਵਤਾ ਬਣ ਕੇ ਸਵਰਗ 'ਚ, ਬਹਿਸ਼ਤ 'ਚ, ਉੱਪਰਲਿਆਂ ਲੋਕਾਂ, ਪਰਲੋਕ 'ਚ ਕਿਉਂ ਨਹੀਂ ਰਹਿ ਸਕਿਆ? ਕਿਉਂਕਿ ਉੱਥੋਂ ਗਲਤੀ ਕੀਤੀ ਮਨੁੱਖ ਨੇ ਤਾਂ ਸੰਸਾਰ 'ਚ ਆ ਜਾਂਦਾ। ਜੇ ਸੰਸਾਰ 'ਚ ਬੰਦਾ ਗਲਤੀ ਕਰਦਾ ਤਾਂ ਉਹਨੂੰ ਫਿਰ ਨਰਕ, ਜਿਵੇਂ ਤ੍ਰਿਗਤ ਜੂਨਾਂ, 84 ਲੱਖ ਜੂਨ, ਜੜ ਜੋਨੀ ਤੇ ਚਾਰੇ ਖਾਣੀਆਂ, ਇਹਨਾਂ ਵਿੱਚ ਘੁੰਮਣਾ ਪੈਂਦਾ ਬੰਦੇ ਨੂੰ। ਅੰਡਜ ਜੇਰਜ ਸੇਤਜ ਉਤਭੁਜ, ਆਂਡੇ ਤੋਂ ਪੈਦਾ ਹੋਣਾ, ਜੇਰ ਤੋਂ ਪੈਦਾ ਹੋਣ ਵਾਲੇ ਜੀਵ, ਸੇਤਜ ਮੈਲ ਤੋਂ ਪੈਦਾ ਹੋਣ ਵਾਲੇ, ਮਿੱਟੀ ਤੋਂ ਪੈਦਾ ਹੋਣ ਵਾਲੇ, ਯਾਨੀ ਇਹਨਾਂ ਜੂਨਾਂ 'ਚ ਭਟਕਣਾ ਪੈਂਦਾ ਵਾ। ਦੁੱਖ ਹੁੰਦਾ ਹੀ ਤਾਂ ਵਾ ਕਿਉਂਕਿ ਜਦੋਂ ਬੰਦੇ 'ਚ ਡਰ ਹੈ ਤਾਂ ਹੀ ਉਹਨੂੰ ਰੋਗ ਹੈ। ਦੁੱਖ ਲੱਗਦਾ ਤਾਂ ਉਹਨਾਂ 'ਚ ਮਨ ਭੈ ਆ, ਕੋਈ ਪਾਪ ਦਾ ਭੈ ਹੋਵੇ ਨਾ, ਉਹ ਦੁੱਖ ਬਣਦਾ। ਦੁੱਖ ਵਿਛੋੜਾ ਇੱਕ ਦੁੱਖ ਭੂਖ, ਕਿਉਂਕਿ ਹਰ ਚੀਜ਼ ਬੰਦੇ 'ਚ ਕੋਈ ਨਾ ਕੋਈ ਡਰ ਰਹਿੰਦਾ ਵਾ। ਡਰ ਮਤਲਬ ਜਿਵੇਂ ਅਮੀਰ ਬੰਦਾ ਮਕਾਨਾਂ, ਕਾਰਾਂ, ਕੋਠੀਆਂ, ਹਵੇਲੀਆਂ 'ਚ ਬੈਠਾ ਵਾ, ਉਹਨੂੰ ਡਰ ਚੋਰਾਂ ਦਾ ਹੁੰਦਾ। ਜ਼ਿਆਦਾ ਪੈਸਾ ਕਮਾਇਆ, ਵੱਡੀ ਫੈਕਟਰੀ ਚੱਲਦੀ ਹੈ, ਇਨਕਮ ਟੈਕਸ ਵਾਲੇ ਨਾ ਰੇਡ ਮਾਰਨ ਆ ਕੇ, ਉਹਦਾ ਸਮਾਨ ਫੜਿਆ ਨਾ ਜਾਵੇ, ਉਹਨਾਂ ਦਾ ਡਰ ਆ। ਜੇ ਉਹ ਜੰਗਲ 'ਚ ਬੈਠਾ ਵਾ ਤਾਂ ਉਹਨੂੰ ਵੀ ਡਰ ਰਹਿੰਦਾ ਵੀ ਜੰਗਲ 'ਚ ਬੈਠੇ ਸਾਧੂ ਸੰਤਾਂ ਨੂੰ ਵੀ ਜਦੋਂ ਭੈ ਰਹਿ ਗਿਆ ਅੰਦਰ ਵੀ ਕੋਈ ਮਾਰ ਨਾ ਦੇਵੇ, ਕਿਉਂਕਿ ਅੰਤਰ ਆਤਮਾ ਜੋ ਮਿਲਿਆ ਮਿਲਿਆ ਕਹੀਐ ਸੋਏ। ਤੇ ਇਹ ਡਰ ਉਹ ਅੰਦਰ ਉਹਨਾਂ ਨੂੰ ਵੀ, ਸੰਤਾਂ ਨੂੰ ਵੀ ਡਰ ਸੁਣਦਾ, ਜੇ ਧਨ ਹੋਵੇ ਕੋਲੇ, ਸਾਧੂ ਦਾ ਚੋਲਾ ਪਾਇਆ ਹੈਗਾ, ਕਾਰਾਂ ਗੱਡੀਆਂ, ਕੋਠੀਆਂ ਜਾਂ ਬੈਂਕ ਬੈਲੈਂਸ ਆ, ਤੇ ਉਹਦੇ 'ਚ ਵੀ ਇੱਕ ਭੈ ਬੈਠਾ ਹੈ ਨਾ, ਤਾਂ ਉਹ ਵੀ ਭੈ ਦੇ ਅਧੀਨ ਆ। ਭੈ ਵਿੱਚ ਪਵਨ ਵਹਿ ਸਦਵਾਓ, ਭੈ ਵਿੱਚ ਧਰਤੀ ਦੱਬੀ ਭਾਰ। ਇਹ ਹੁਕਮ ਦੇ ਵਿੱਚ ਪ੍ਰਮਾਤਮਾ ਦੇ, ਨਿਰਭੈ ਜਪੈ ਸਗਲ ਭਉ ਮਿਟੈ। ਕਿ ਨਿਰਭੈ ਨਿਰਭੈ ਪ੍ਰਮਾਤਮਾ ਵਾ, ਉਹਨੂੰ ਜਪਿਆ ਜਾਵੇ ਨਾ, ਸਾਰੇ ਭਉ ਖਤਮ ਹੋ ਜਾਂਦੇ ਆ, ਡਰ ਖਤਮ ਹੋ ਜਾਂਦੇ ਨੇ। ਡਰੀਏ ਤਾਂ ਜੇ ਡਰ ਹੋਵੇ ਹੋਰ, ਡਰ ਡਰ ਡਰਨਾ ਮਨ ਕਾ ਸੋਰ। ਅੰਦਰੋਂ ਮਨ ਰੌਲਾ ਪਾਉਂਦਾ ਵਾ। ਜਿਵੇਂ ਕੋਈ ਆਪ ਨੂੰ ਭੈ ਹੁੰਦਾ ਨਾ ਚੋਰ ਨੂੰ ਵੀ ਮਗਰ ਮਗਰ ਪੁਲਿਸ ਲੱਗੀ ਹੋਈ ਆ, ਉਹ ਫਾਹੇ ਨਾ ਲਾ ਦੇ, ਭੱਜਿਆ ਜਾਂਦਾ, ਹਾਲਾਂਕਿ ਉਹ ਮਗਰ ਕੋਈ ਹੁੰਦਾ ਨਹੀਂ ਆ, ਪਿੱਛੇ ਦੂਰ ਰਹਿ ਜਾਂਦੇ ਨੇ, ਫਿਰ ਹੀ ਅੰਦਰ ਮਨ 'ਚ ਭੈ ਹੁੰਦਾ ਵੀ ਇਹ ਧਨ ਲੁਕਾਉਣਾ ਕਿੱਥੇ ਆ, ਜੇ ਲੁਕੋ ਲਿਆ ਤਾਂ ਦੋਸਤ ਮਿੱਤਰ ਨਾ ਖੋਹ ਲੈਣਗੇ ਆ ਕੇ। ਕਿਉਂਕਿ ਉਹ ਧਨ ਮਾਲ ਜਿਹੜਾ ਮੋਹ 'ਚ ਫਸਿਆ ਨਾ, ਉਹਨੂੰ ਡਰ ਹੀ ਡਰ ਆ। ਜਿਵੇਂ ਬਿਮਾਰੀ ਦਾ ਡਰ ਆ, ਜਿਵੇਂ ਮਾੜਾ ਜਿਹਾ ਬੁਖਾਰ ਛਿੱਕਾਂ ਲੱਗੀਆਂ ਕਰੋਨਾ ਵੇਲੇ ਲੋਕ ਟੈਸਟ ਕਰਾਉਣ ਚਲੇ ਜਾਂਦੇ ਸੀਗੇ, ਟੈਸਟ ਵਾਲਿਆਂ ਦੀ ਭਰਮਾਰ ਆ।
ਕਿਉਂਕਿ ਉਹਨੂੰ ਭੈ ਹੁੰਦਾ ਵਾ ਵੀ ਮਾੜਾ ਛਿੱਕ ਜ਼ੁਕਾਮ ਆਈ ਹੈ, ਟੈਸਟ ਕਰ ਲਓ ਜੀ, ਕਿਤੇ ਮੈਨੂੰ ਡੇਂਗੂ ਨਾ ਹੋਵੇ ਜਾਂ ਕਰੋਨਾ ਨਾ ਹੋਵੇ। ਹਾਲਾਂਕਿ ਕਈ ਵਾਰੀ ਕੁਛ ਵੀ ਨਹੀਂ ਹੁੰਦਾ ਗਾ। ਇੱਕ ਭੈ ਪਿੱਛੇ ਹੀ, ਇੱਕ ਸ਼ੱਕ ਪਿੱਛੇ ਹੀ ਮਤਲਬ ਵੀ ਬਹੁਤ ਕੁਛ ਕਰ ਦਿੰਦੇ ਨੇ। ਜਿਵੇਂ ਅਫਗਾਨਿਸਤਾਨ 'ਚ ਅਮਰੀਕਾ ਨੂੰ ਡਰ ਸੀਗਾ ਨਾ ਵੀ ਅਫਗਾਨਿਸਤਾਨ ਦੀਆਂ ਪਹਾੜੀਆਂ 'ਚ ਲਾਦੇਨ ਲੁਕਿਆ, ਤੇ ਉਹਨੇ ਤੋਰਾ ਬੋਰਾ ਦੀਆਂ ਪਹਾੜੀਆਂ 'ਚ ਬੰਬ ਮਾਰ, ਅਮਰੀਕਾ ਤੋਂ ਬੰਬ ਮਾਰੇ ਉਹਨੇ, ਮਿਜ਼ਾਈਲਾਂ ਛੱਡੀਆਂ ਉਹਨੇ, ਤੇ ਉਹ ਪਹਾੜੀਆਂ ਪਾੜ ਪਾੜ ਕੇ ਰਾਖ ਕਰਤੀਆਂ। ਪਰ ਲਾਦੇਨ ਉੱਥੋਂ ਕਹਿੰਦੇ ਪਹਿਲਾਂ ਚਲਾ ਗਿਆ ਸੀਗਾ। ਉਹਨੂੰ ਸ਼ੱਕ ਸੀ ਇਹਨਾਂ ਪਹਾੜੀਆਂ 'ਚ ਲਾਦੇਨ ਲੁਕਿਆ। ਇੱਕ ਆਪਦਾ ਭਰਮ ਦੂਰ ਕਰਨ ਵਾਸਤੇ ਇਹਨੇ ਇੰਨਾ ਮਸਲਾ ਉਭਰਾਇਆ ਉੱਥੋਂ ਅਮਰੀਕਾ ਤੋਂ ਇੱਥੇ ਤੱਕ, ਕਿਉਂਕਿ ਇਹ ਭੈ ਸਭ ਕੁਝ ਕਰਵਾਉਂਦਾ ਨਾ। ਤੇ ਇਹਦੇ ਕਹਿੰਦੇ ਜਿਹਨੇ ਕਹਿੰਦੇ ਚੋਰ ਡਾਕੂ ਇਹ ਸਭ ਨਿਰਭੈ ਹੋ ਜਾਂਦੇ, ਨਿਰਵੈਰ ਨਹੀਂ ਹੋ ਸਕਦੇ ਗੇ। ਨਿਰਵੈਰ ਕੇਵਲ ਮਹਾਂਪੁਰਸ਼ ਹੁੰਦੇ ਨੇ, ਕਿਸੇ ਨਾਲ ਵੈਰ ਨਹੀਂ ਕਰਦੇ ਗੇ। ਗੁਰੂ ਗੋਬਿੰਦ ਸਿੰਘ ਜੀ ਨਾਲ ਔਰੰਗਜ਼ੇਬ ਨੇ ਕਿੰਨੇ ਜ਼ੁਲਮ ਕਮਾਏ, ਕਿੰਨੀਆਂ ਮੁਗਲ ਹਕੂਮਤਾਂ ਨੇ ਰਾਜ ਕੀਤਾ, ਜ਼ੁਲਮ ਕੀਤੇ ਸਿੱਖਾਂ ਉੱਤੇ। ਜਹਾਂਗੀਰ ਦੇ ਤੋਂ ਬਾਅਦ ਕਿੰਨੇ ਆਏ ਰਾਜੇ ਜਿਹਨੇ ਜ਼ੁਲਮ ਕੀਤੇ ਸਿੱਖਾਂ ਉੱਤੇ, ਪਰ ਉਹਨਾਂ ਨੂੰ ਇਹ ਭੈ ਸੀ ਵੀ ਇਹ ਸਾਡਾ ਰਾਜ ਖੋਹਣਗੇ। ਬਾਈ ਧਾਰ ਦੇ ਰਾਜੇ ਅਨੰਦਪੁਰ ਸਾਹਿਬ ਵੀ ਤਾਂ ਉਹਨੂੰ ਭੈ ਹੀ ਸੀ ਨਾ ਵੀ ਸਾਡੀਆਂ ਪਹਾੜੀਆਂ 'ਚ ਗੁਰੂ ਗੋਬਿੰਦ ਸਿੰਘ ਜੀ ਬੈਠ ਗਏ ਆ ਕੇ ਸਾਨੂੰ ਮਾਰਨਗੇ। ਤੇ ਉਹਨਾਂ ਨੇ ਮੁਗਲਾਂ ਰਲ ਕੇ ਹੀ ਗੁਰੂ ਗੋਬਿੰਦ ਸਿੰਘ ਨੂੰ ਉੱਥੋਂ ਅਨੰਦਪੁਰ ਸਾਹਿਬ ਤੋਂ ਬਾਹਰ ਕਢਾਇਆ ਵੀ ਇਹ ਛੱਡੋ, ਗੜ੍ਹੀ ਖਾਲੀ ਕਰੋ, ਸਾਡੀ ਜਗ੍ਹਾ ਖਾਲੀ ਕਰੋ। ਉਹਨਾਂ ਨੂੰ ਭੈ ਸੀਗਾ। ਪਰ ਬੰਦਾ ਸਿੰਘ ਬਹਾਦਰ ਨੇ ਹੀ ਤਾਂ ਉਹ ਸਾਰੇ ਬਾਈ ਧਾਰ ਦੇ ਰਾਜੇ ਇਹਨਾਂ ਨੂੰ ਅੱਗੇ ਗੋਡੀਂ ਲਵਾ ਕੇ ਨੱਕ ਨਾਲ ਲਕੀਰਾਂ ਕਢਵਾਈਆਂ ਸੀ ਆ ਕੇ। ਉਹਨਾਂ ਨੂੰ ਭੈ ਸੀਗਾ, ਉਹ ਤਾਂ ਹੀ ਉਹਨਾਂ ਦਾ ਗੁਲਾਮ ਹੁੰਦੇ ਸੀਗੇ, ਕਿਉਂਕਿ ਪਾਪ ਕਰਵਾਉਂਦਾ ਵਾ ਭੈ। ਕਾਹਦਾ ਭੈ ਆ? ਮੋਹ ਦਾ, ਮੇਰੇ ਬੱਚਿਆਂ ਨੂੰ ਕੋਈ ਨਾ ਮਾਰ ਦੇਵੇ, ਜਿਵੇਂ ਖਾਧਾ ਅੰਨ ਵੱਧ ਖਾ ਲਿਆ, ਅੱਜ ਪੇਟ ਖਰਾਬ ਨਾ ਹੋ ਜੇ। ਕਿਉਂਕਿ ਜਦੋਂ ਪਰਮਾਤਮਾ ਤੇ ਭਰੋਸਾ ਹੀ ਨਹੀਂ, ਕਿਉਂਕਿ ਨਿਰਭੈ ਜਪੈ ਸਗਲ ਭਉ ਮਿਟੈ। ਨਿਰਭੈ ਪਰਮਾਤਮਾ ਨੂੰ ਜਪੀਏ, ਸਾਰੇ ਭਉ ਤਾਂ ਖਤਮ ਹੁੰਦੇ, ਵੈਸੇ ਖਤਮ ਨਹੀਂ ਹੋ ਸਕਦਾ ਭਉ। ਡਰੀਏ ਤਾਂ ਜੇ ਡਰ ਹੋਵੈ ਹੋਰ, ਡਰਦਾ ਡਰਨਾ ਮਨ ਕਾ ਸੋਰ। ਮਨ ਦਾ ਰੌਲਾ ਪਾਉਂਦਾ ਵਾ। ਰਾਤ ਨੂੰ ਹਨੇਰੇ ਦੇ ਵਿੱਚ ਮਾੜਾ ਜਿਹਾ ਵੀ ਕੋਈ ਖੜਕਾ ਹੋਇਆ ਕਿਤੇ ਜਾਂ ਸ਼ੇਰ ਨਾ ਆ ਗਿਆ ਹੋਵੇ ਜੰਗਲ 'ਚ ਬੈਠਿਆਂ ਨੂੰ, ਤੇ ਘਰ 'ਚ ਬੈਠਿਆਂ ਕੋਈ ਸੱਪ ਠੂੰਹਾ ਨਾ ਨਿਕਲਿਆ, ਮਿੱਟੀ 'ਚ ਥੱਲੇ ਜ਼ਮੀਨ 'ਤੇ ਨਹੀਂ ਪੈਣਾ ਹੈਗਾ ਗਾ। ਰਿਸ਼ੀ ਮੁਨੀ ਮਹਾਤਮਾ ਸਾਰੇ ਜ਼ਮੀਨ 'ਤੇ ਬੈਠ ਕੇ ਭਗਤੀ ਕਰਦੇ ਰਹੇ ਆ, ਉਹਨਾਂ ਦੇ ਕੋਈ ਸੱਪ ਠੂੰਹਾ ਨਹੀਂ ਲੜਿਆ, ਕਿਉਂਕਿ ਉਹਨਾਂ ਨੂੰ ਪਰਮਾਤਮਾ ਤੇ ਭਰੋਸਾ ਸੀ ਨਾ। ਨਿਰਭੈ ਜਪੈ, ਨਿਰਭੈ ਨੂੰ ਜਪਿਆ ਕਰਕੇ ਉਹਨੂੰ ਡਰ ਨਹੀਂ ਰਿਹਾ ਹੈਗਾ। ਦੁਨੀਆਦਾਰ ਨੂੰ ਡਰ ਹੀ ਡਰ ਸਤਾਉਂਦੇ ਹੁੰਦੇ ਆ। ਜੇ ਕੰਮ ਕਾਰ ਕਰਦੇ ਆ, ਰਾਹ 'ਚ ਕਿਤੇ ਐਕਸੀਡੈਂਟ ਨਾ ਹੋ ਜੇ, ਤੇ ਐਕਸੀਡੈਂਟ ਤੋਂ ਫਿਰ ਬੀਮਾ ਕਰਵਾਉਂਦੇ ਨੇ ਵੀ ਜਦੋਂ ਔਖੇ ਹੋ ਕੇ ਧੰਨ ਨਾ ਹੋਇਆ ਕੋਲ ਤਾਂ ਬੀਮੇ ਪਾਲਿਸੀ ਲੈ ਕੇ ਆਪਾਂ ਆਪਦੀ ਸਮੱਸਿਆਵਾਂ ਦਾ ਹੱਲ ਕਰਾਵਾਂਗੇ, ਡਾਕਟਰ ਇਲਾਜ ਕਰਾਵਾਂਗੇ। ਨਿਰਭੈ ਉਹਨਾਂ ਨੂੰ ਡਰ ਹੁੰਦਾ ਨਾ। ਤੇ ਬੱਚਿਆਂ ਨੂੰ ਵਧੀਆ ਸਕੂਲਾਂ ਕਾਲਜਾਂ 'ਚ ਪੜ੍ਹਾਈ ਕਰਵਾਉਣੀ ਆ, ਜੋ ਕਿ ਕਮਜ਼ੋਰ ਨਾ ਰਹਿ ਜਾਣ, ਕਿਤੇ ਵੱਡੀ ਡਿਗਰੀ ਨਾ ਮਿਲਣ, ਵਾਂਝੇ ਨਾ ਰਹਿ ਜਾਣ ਕਿਸੇ ਗੱਲੋਂ, ਕੋਈ ਮਨ 'ਚ ਖੁਆਇਸ਼ ਨਾ ਬਾਕੀ ਰਹਿ ਜੇ। ਇਹ ਭੈ ਹੀ ਆ ਸਾਰੇ, ਇੰਨੇ ਭੈ ਇਕੱਠੇ ਹੋਏ ਨੇ। ਤੇ ਇਹ ਭੈ ਕਰਕੇ ਲੋਕ ਡਾਕਟਰਾਂ ਕੋਲ ਲਾਈਨਾਂ ਲੱਗ ਜਾਂਦੀਆਂ ਨੇ। ਡਾਕਟਰ ਨੂੰ ਕੋਈ ਟੈਸਟ ਕਰਾਓ, ਟੈਸਟ ਕਰਾ ਲਓ, ਮਾੜਾ ਜਿਹਾ ਛਿੱਕਾਂ ਜ਼ੁਕਾਮ ਟੈਸਟ ਕਰਾ ਲਓ, ਵੀ ਫਸਟ ਏਡ ਦੇ ਕੇ ਨਹੀਂ ਦੇਖਦੇ ਗੇ। ਲੇਕਿਨ ਮਹਾਂਪੁਰਸ਼ ਕੋਲ ਨਿਰਭੈ ਨਹੀਂ ਹੁੰਦਾ, ਭੈ ਨਹੀਂ ਹੁੰਦਾ ਗਾ। ਕਹਿੰਦੇ ਉਹ ਮਹਾਂਪੁਰਸ਼ ਨਿਰਭੈ ਹੁੰਦੇ ਤੇ ਨਿਰਵੈਰ ਵੀ ਹੁੰਦੇ ਨੇ।
ਨਿਰਵੈਰ ਮਹਾਂਪੁਰਸ਼ ਨਿਰਭਉ ਚੋਰ ਬਦਮਾਸ਼ ਡਾਕੂ ਹੋ ਜਾਂਦੇ ਨੇ, ਉਹ ਨਿਰਭੈ ਹੁੰਦੇ ਨੇ, ਲੇਕਿਨ ਨਿਰਵੈਰ ਨਹੀਂ। ਨਿਰਵੈਰ ਕੇਵਲ ਮਹਾਂਪੁਰਸ਼ ਹੁੰਦੇ ਨੇ। ਫਿਰ ਮਹਾਂਪੁਰਸ਼ ਨਿਰਵੈਰ ਹੋਣ, ਕਿਸੇ ਨਾਲ ਵੈਰ ਨਹੀਂ ਕਰਦੇ ਗੇ। ਨਹੀਂ, ਇਹ ਡਰ ਕਰਕੇ ਡਰੀਏ ਤਾਂ ਜੇ ਡਰ ਹੋ, ਅੰਦਰੋਂ ਮਨ ਸ਼ੋਰ ਕਰਦਾ ਵਾ, ਵੀ ਮਨ ਦੇ ਵੀ ਕੋਈ ਮਨ ਰੌਲਾ ਪਾਉਂਦਾ ਵਾ, ਪਾਠ ਕਰਦਾ ਕਰਦਾ ਮਨ ਭਟਕ ਜਾਂਦਾ ਵਾ, ਕਿਸੇ ਧਿਆਨ 'ਚ ਮਨ ਚਲਾ ਜਾਂਦਾ ਵਾ, ਆਹ ਕੰਮ ਰਹਿ ਗਿਆ, ਮੇਰੇ ਕੱਪੜੇ ਬਾਹਰ ਸੁੱਕਣੇ ਪਏ ਆ, ਮੀਂਹ ਨਾਲ ਗਿੱਲੇ ਨਾ ਹੋ ਜਾਣ ਕਿਤੇ। ਇਹ ਵੀ ਤਾਂ ਭੈ ਹੀ ਅੰਦਰੋਂ। ਧਨ ਖੋ ਜਾਣ ਦਾ ਭੈ ਆ। ਇਹ ਇੰਨੇ ਭੈ ਇਕੱਠੇ ਹੋਣ ਕਰਕੇ ਮਨ ਅਸ਼ਾਂਤ ਰਹਿੰਦਾ ਵਾ। ਮਨ ਦੀ ਸ਼ਾਂਤੀ ਵਾਸਤੇ ਫੇਰ ਉਹੀ ਨਾਮ ਜਪਣਾ ਪੈਂਦਾ ਵਾ। ਕਹਿੰਦੇ ਆਪਦਾ ਮਨ ਨੂੰ ਨਾ ਅੰਦਰ ਟਿਕਾਓ, ਆਪਣੇ ਸਵਾਸ ਨੂੰ ਅੰਦਰ, ਜਿਵੇਂ ਤਕਰੀਬਨ 20 ਗਿਣਦਿਆਂ ਗਿਣਦਿਆਂ 15 ਤੋਂ 20 ਸਕਿੰਟ ਅੰਦਰ ਮਨ ਨੂੰ ਟਿਕਾਈਏ ਨਾ, ਜਿਵੇਂ ਵਾਹਿਗੁਰੂ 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 ਜਪਣਾ ਤੇ ਨਾਲ ਅੰਦਰ ਸਵਾਸਾਂ ਨੂੰ ਰੋਕਣਾ, ਕੁੰਭਕ ਕਰਨਾ। ਕਿਉਂਕਿ ਸਵਾਸ ਆਪਣੀ ਉਮਰ ਦੀ ਪੂੰਜੀ ਆ, ਸਵਾਸ ਵੱਧ ਜਾਂਦੇ ਉਮਰ ਵੱਧ ਜਾਂਦੀ ਆ। ਤੇ ਅੰਦਰ ਰੋਕਣ ਨਾਲ ਅਨੇਕਾਂ ਬਿਮਾਰੀਆਂ ਦਾ ਇਲਾਜ ਹੁੰਦਾ ਵਾ। ਬੀਪੀ ਵੱਧਦਾ ਹੋਵੇ, ਜਿਵੇਂ ਬਲੱਡ ਪ੍ਰੈਸ਼ਰ ਹੋਵੇ ਜਾਂ ਕੋਈ ਹੋਰ ਬਿਮਾਰੀਆਂ, ਸ਼ੂਗਰ ਦੀ ਬਿਮਾਰੀ ਆ, ਅਨੇਕਾਂ ਬਿਮਾਰੀਆਂ ਦਾ ਇਲਾਜ ਸਿਰਫ ਸਾਹ ਰੋਕਣ ਨਾਲ ਹੋ ਜਾਂਦਾ, ਕੁੰਭਕ ਕਰਨ ਨਾਲ ਹੋ ਜਾਂਦਾ ਵਾ। ਅਨੇਕਾਂ ਬਿਮਾਰੀ ਦਾ ਇਲਾਜ। ਨਾਲੇ ਉਹ ਜਿਵੇਂ ਇੱਕ ਯੋਗਾ ਹੁੰਦਾ ਹੈ ਨਾ, ਯੋਗਾ ਸਵਾਸ ਰੋਕਣ ਨਾਲ ਹੀ ਸਵਾਸ ਕਿਰਿਆ, ਪ੍ਰਾਣਾਯਾਮ, ਯਮ ਨਿਯਮ ਆਹਾਰ ਪ੍ਰਤਿਆਹਾਰ, ਇਹ ਉਹਦੇ ਅੰਗ ਨੇ, ਹਿੱਸੇ ਉਹਦੇ। ਤੇ ਇਸ ਤਰ੍ਹਾਂ ਕਰਨ ਨਾਲ ਵੀ ਕਹਿੰਦੇ ਅਨੇਕਾਂ ਬਿਮਾਰੀਆਂ ਦਾ ਇਲਾਜ ਹੁੰਦਾ, ਟੈਨਸ਼ਨ ਖਤਮ ਹੋ ਜਾਂਦੀ ਆ, ਦਿਮਾਗ ਸ਼ਾਂਤ ਰਹਿੰਦਾ ਵਾ, ਮਨ ਇਕਾਗਰ ਅੰਦਰ ਹੋਣ ਲੱਗ ਜਾਂਦਾ, ਸ਼ਾਂਤ ਰਹਿੰਦੇ ਰਹਿੰਦੇ ਮਨ, ਕਹਿੰਦੇ ਉੱਪਰ ਇਹ ਆਪਣੀ ਸੁਖਮਨਾ ਨਾੜੀ ਖੁੱਲ੍ਹ ਜਾਂਦੀ ਆ, ਐਕਟਿਵ ਹੋ ਜਾਂਦੀ ਆ। ਜਿਵੇਂ ਖੱਬੇ ਠੰਡੀ ਆ ਤੇ ਸੱਜੇ ਗਰਮ ਆ, ਜਿਹੜੀ ਨਾੜੀਆਂ, ਜਿਵੇਂ ਕਿੰਨਾ ਵੀ ਜ਼ੁਕਾਮ ਹੋਵੇ ਆਪਣੀ, ਆਪਾਂ ਜੇ ਜ਼ਿਆਦਾ ਦਿਨੇ ਆਪਣੀ ਚੰਦਰਮਾ ਨਾੜੀ ਚਲਾ ਕੇ ਰੱਖੇ, ਰਾਤ ਨੂੰ ਸੂਰਜ ਨਾੜੀ ਚਲਾਵੇ, ਇਹ ਯੋਗ ਕਿਰਿਆ ਵਾ। ਚੰਦਰਮਾ ਨਾੜੀ ਚਲਾਉਣ ਦੇ ਨਾਲ ਗਰਮੀ ਨਹੀਂ ਲੱਗਦੀ, ਸਰੀਰ ਤਪਦਾ ਨਹੀਂ ਹੈਗਾ, ਸ਼ਾਂਤ ਰਹਿੰਦਾ। ਜੇ ਗਰਮੀ ਨਾਲ ਹੀ ਸੂਰਜ ਨਾੜੀ ਚਲਾਉਂਦੇ ਹਾਂ ਆਪਾਂ ਤਾਂ ਜ਼ੁਕਾਮ ਬੁਖਾਰ ਠੰਡਾ ਹੋ ਜਾਂਦਾ ਵਾ, ਪਿੱਤ ਸ਼ਾਂਤ ਹੋ ਜਾਂਦੀ ਆ। ਵਾਈ ਪਿੱਤ ਕਫ ਹੀ ਸਰੀਰ ਦੇ ਰੋਗ ਦੇ ਭਾਗ ਨੇ ਨਾ। ਤਿੰਨ ਵੈਦ ਵੀ ਨਬਜ਼ ਦੇਖਦੇ, ਤਿੰਨਾਂ ਅੰਗਾਂ ਨੂੰ ਪਹਿਲਾਂ ਵੇਖਦੇ ਨੇ, ਵਾਈ ਵਧੀਆ ਜਾਂ ਪਿੱਤ ਵਧੀਆ ਜਾਂ ਕਫ ਵਧੀਆ, ਤਿੰਨਾਂ ਤੋਂ ਹੀ ਆਪਣੀ ਉਹ ਬਿਮਾਰੀ ਦਾ ਭੇਤ ਪਾਉਂਦੇ ਆ। ਇਹਦੇ ਮੁੱਢਲੇ ਅੰਸ਼ ਨੇ ਜਿਹੜੇ ਯੋਗ ਕਿਰਿਆ ਦੇ। ਅੰਦਰੋਂ ਮਨ ਦਾ ਡਰਨਾ ਹੀ ਸਭ ਤੋਂ ਵੱਡਾ ਗੱਲ ਆ। ਮਨ ਨੂੰ ਸ਼ਾਂਤ ਰੱਖਣਾ, ਮਨ ਨੂੰ ਸ਼ਾਂਤ ਇਸ ਕਿਰਿਆ ਨਾਲ ਕੀਤਾ ਜਾ ਸਕਦਾ ਵਾ। ਅੰਦਰੇ ਮਨ ਨੂੰ ਟਿਕਾਓ, 15 ਤੋਂ 20 ਸਕਿੰਟ ਤੱਕ ਸਾਹ ਰੋਕੋ, ਸਾਹ ਵਿੱਚ ਵੀ ਵਾਹਿਗੁਰੂ ਵਾਹਿਗੁਰੂ ਜਪਣਾ ਵਾ, ਸਾਹ ਰੋਕਣਾ, ਸਾਹ ਬਾਹਰ ਰਿਲੀਜ਼ ਨਹੀਂ ਕਰਨਾ ਹੈਗਾ। ਸਾਹ ਰੋਕਦੇ ਰੋਕਦੇ ਵਾਹਿਗੁਰੂ ਵਾਹਿਗੁਰੂ ਜਪੋ 15-20, ਫਿਰ ਉਹਨੂੰ ਸਾਹ ਨੂੰ ਬਾਹਰ ਛੱਡੋ। ਉਵੇਂ ਹੀ ਹੌਲੀ ਹੌਲੀ 15-20 ਗਿਣਦੇ ਗਿਣਦੇ ਸਾਹ ਬਾਹਰ ਜਾਂਦਾ ਰਹੇ।
ਸਾਹ ਅੰਦਰ ਰੁਕਦਾ ਰਵੇ। ਉਵੇਂ ਤਿੰਨ ਭਾਗ ਬਣ ਜਾਂਦੇ ਨੇ, ਸਾਹ ਨੂੰ ਅੰਦਰ ਖਿੱਚਣਾ, ਸਾਹ ਨੂੰ ਰੋਕਣਾ, ਸਾਹ ਨੂੰ ਕੱਢਣਾ। ਤਿੰਨੇ ਵਾਰੀ ਯਾਨੀ ਧਿਆਨ ਵਾਹਿਗੁਰੂ ਵਾਹਿਗੁਰੂ, ਸਹਿਜ ਭਾਵ ਵਾਹਿਗੁਰੂ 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 ਵਾਹਿਗੁਰੂ, ਇਸ ਤਰ੍ਹਾਂ ਜਾਪ ਜਪਣਾ ਵਾਹਿਗੁਰੂ ਦਾ, ਤੇ ਰੋਕਣਾ, ਕੁੰਭਕ ਕਰਨਾ ਤੇ ਬਾਹਰ ਕੱਢਣਾ। ਜਾਣੀ ਇਸੇ ਕਿਰਿਆਵਾਂ ਦੇ ਨਾਲ। ਉਹ ਦੂਸਰਾ ਵਾਹਿਗੁਰੂ ਜਾਪ ਨੇ ਜਿਹੜੇ ਵਾਹਿਗੁਰੂ ਵਾਹਿਗੁਰੂ, ਉਹ ਨਹੀਂ ਕਿਰਿਆ ਕਰਨੀ ਗੀ, ਉਹ ਤੇਜ਼ ਕਿਰਿਆ ਵਾ। ਤੇਜ਼ ਕਿਰਿਆ ਨਾਲ ਮਨ ਅਸ਼ਾਂਤ ਹੋ ਜਾਂਦਾ, ਸਰੀਰ ਭੱਠੀ ਵਾਂਗੂ ਤਪ ਉੱਠਦਾ ਹੈਗਾ ਵਾ, ਉਹ ਹੱਠ ਯੋਗ ਚ ਆ ਜਾਂਦਾ। ਇਹ ਪ੍ਰੇਮ ਯੋਗ ਦੀ ਕਿਰਿਆ ਵਾ। ਹੱਠ ਯੋਗ ਤੇ ਗੁਰੂ ਅਰਜਨ ਦੇਵ ਜੀ ਤੱਕ ਪ੍ਰੇਮ ਯੋਗ ਕਿਰਿਆ ਸਿਖਾਈ ਗੁਰੂ ਨਾਨਕ ਦੇਵ ਜੀ ਨੇ ਆਪਣੀ, ਇਹ ਹੱਠ ਯੋਗ ਕਿਰਿਆ ਵਾ। ਇਹ ਡਰ ਨਿਕਲ ਜਾਂਦਾ ਵਾ, ਡਰ ਹੀ ਆ ਸਾਰੇ ਵੀ ਮੇਰਾ ਕੰਮ ਨਾ ਹੋਊਗਾ, ਪਤਾ ਨਹੀਂ ਕੀ ਹੋਊਗਾ, ਤੇ ਜਵਾਕ ਬਿਮਾਰ ਪੈ ਗਿਆ, ਇਲਾਜ ਕਿੱਥੋਂ ਕਰਾਵਾਂਗੇ। ਪਰ ਉਹ ਕਿ ਨਿਰਵੈਰ ਨਿਰਭਉ ਪ੍ਰਮਾਤਮਾ ਦੇ ਚਰਨੀਂ ਲੱਗਿਆ ਮਨ ਉਧਰ ਰਹਿਣ ਕਰਕੇ ਨਾ ਫਿਰ ਮਨ ਸ਼ਾਂਤ ਰਹਿ ਸਕਦਾ ਵਾ। ਸੋ ਅੱਜ ਦੀ ਵੀਡੀਓ 'ਚ ਇੰਨਾ ਹੀ ਆ। ਆਪਣੇ ਵਿਚਾਰ ਥੱਲੇ ਕਮੈਂਟ ਜ਼ਰੂਰ ਲਿਖਿਆ ਕਰੋ, ਤੁਹਾਨੂੰ ਕਿਸ ਤਰ੍ਹਾਂ ਦੇ ਵਿਚਾਰ ਪਸੰਦ ਨੇ, ਆਪਣੇ ਸਵਾਲ ਲਿਖਿਆ ਕਰੋ ਥੱਲੇ ਕਮੈਂਟ ਦੇ ਵਿੱਚ। ਜਿਹੜਾ ਜਿਸ ਵਿਸ਼ੇ ਤੇ ਵੀਡੀਓ ਤੁਸੀਂ ਸੁਣਨਾ ਚਾਹੁੰਦੇ ਹੋ, ਉਹ ਸਬਜੈਕਟ ਥੱਲੇ ਕਮੈਂਟ 'ਚ ਲਿਖ ਦਿਆ ਕਰੋ, ਜਾਂ ਨੰਬਰ ਦਿੱਤੇ ਜਾਂਦੇ ਆ ਵੀ ਸਾਡਾ WhatsApp number 8847298527 ਤੇ ਵੀ WhatsApp ਤੇ ਆਪਦਾ ਮੈਸੇਜ ਲਿਖੋ, ਕਿਹੜੇ ਸਬਜੈਕਟ ਦੀ ਤੁਸੀਂ ਸਵਾਲ ਪੁੱਛਣਾ ਚਾਹੁੰਦੇ ਹੋ। ਹਰੇਕ ਸਵਾਲ ਦਾ ਜਵਾਬ ਲਿਖਿਆ ਜਾਊਗਾ, WhatsApp ਤੇ ਜਵਾਬ ਦਿੱਤਾ ਜਾਊਗਾ ਤੇ ਹਰੇਕ ਸਮੱਸਿਆ ਦਾ ਸਮਾਧਾਨ ਬਿਲਕੁਲ ਫ੍ਰੀ ਆ। ਤੇ ਕਿਸੇ ਵੀ ਕਿਸਮ ਦਾ ਪਾਠ ਪੂਜਾ ਕਰਾਉਣੀ, ਅਰਦਾਸ ਕਰਾਉਣੀ ਆ, ਆਪਣੀ ਸਮੱਸਿਆਵਾਂ ਦੀ ਅਰਦਾਸ ਕਰਾਉਣੀ ਆ, ਤੇ ਫੋਨ ਨੰਬਰ 99147737486 ਤੇ ਕਾਲ ਵੀ ਕਰ ਸਕਦੇ ਹੋ।